ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਦਾ ਇਹ ਵੀਡੀਓ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਉੱਪਰ ਆਧਾਰਿਤ ਹੈ ਤੇ ਕੱਲ੍ਹ ਨੂੰ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਨਾਲ ਸੰਬੰਧਿਤ ਕਿਲ੍ਹਾ ਆਨੰਦਗੜ੍ਹ ਸਾਹਿਬ ਅਤੇ ਜਿੱਥੇ ਗੁਰੂ ਸਾਹਿਬ ਜੀ 1672 ਤੋਂ ਲੈ ਕੇ 1704 ਤੱਕ ਰਹੇ, ਗੁਰੂ ਕੇ ਮਹਿਲ, ਉਸ ਬਾਰੇ ਵੀ ਜਾਣਕਾਰੀ ਆਪ ਜੀ ਨੂੰ ਦੇਵਾਂਗੇ। ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਲਾਈਫ ਨੂੰ ਦੇਖਦੇ ਹਾਂ, ਜੀਵਨ ਨੂੰ ਦੇਖਦੇ ਹਾਂ, ਤਾਂ ਉਸ ਦੇ ਵਿੱਚ ਕਈ ਉਤਰਾਅ ਚੜ੍ਹਾਅ ਜਿਹੜੇ ਹੈਗੇ ਆ ਸਾਨੂੰ ਨਜ਼ਰ ਪੈਂਦੇ ਹਨ। ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਦਾ ਜਨਮ ਪਟਨਾ ਸਾਹਿਬ ਦੇ ਵਿੱਚ 1666 ਦੇ ਵਿੱਚ ਹੁੰਦਾ ਹੈ। ਹੁਣ ਜਨਮ ਪਟਨਾ ਸਾਹਿਬ ਦੇ ਵਿੱਚ ਕਿਵੇਂ ਹੋਇਆ, ਇਹਦੇ ਬਾਰੇ ਵੀ ਮੈਂ ਆਪ ਜੀ ਨੂੰ ਦੱਸ ਦੇਵਾਂ ਕਿ ਜਦੋਂ ਨੌਵੇਂ ਗੁਰੂ ਸਾਹਿਬ ਗੁਰਗੱਦੀ ਤੇ ਬੈਠੇ ਸਨ, ਤਾਂ ਉਸ ਸਮੇਂ 22 ਵਿਅਕਤੀ ਜਿਹੜੇ ਹੈਗੇ ਆ, ਉਹ ਗੱਦੀ ਦੇ ਦਾਅਵੇਦਾਰ ਬਣ ਗਏ ਸਨ, ਜਿਹਦੇ ਕਰਕੇ ਲੜਾਈ ਝਗੜੇ ਵਧਦੇ ਗਏ। ਤੇ ਲੜਾਈ ਝਗੜੇ ਵਧਣ ਕਰਕੇ ਹੀ ਗੁਰੂ ਤੇਗ ਬਹਾਦਰ ਜੀ ਨੇ ਧਰਮ ਪ੍ਰਚਾਰ ਦੇ ਲਈ ਯਾਤਰਾਵਾਂ ਸ਼ੁਰੂ ਕਰ ਦਿੱਤੀਆਂ ਕਿ ਇੱਕ ਤਾਂ ਧਰਮ ਪ੍ਰਚਾਰ ਹੋ ਜਾਏਗਾ, ਦੂਜਾ ਇਹਨਾਂ ਲੜਾਈ ਝਗੜਿਆਂ ਤੋਂ ਦੂਰ ਹੀ ਰਹਿਣਾ ਚੰਗਾ ਹੈ। ਸੋ ਇਸ ਕਰਕੇ ਗੁਰੂ ਤੇਗ ਬਹਾਦਰ ਜੀ ਪੂਰਬ ਦੀ ਯਾਤਰਾ ਤੇ ਗਏ ਹੋਏ ਸਨ ਤੇ ਯਾਤਰਾ ਕਈ ਸਾਲਾਂ ਦੀ ਇਹ ਲੰਮੀ ਚੱਲੀ, ਜਿਹਦੇ ਕਰਕੇ 1666 ਦੇ ਵਿੱਚ ਪਟਨਾ ਸਾਹਿਬ ਵਿਖੇ ਹੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੁੰਦਾ ਹੈ। ਤੇ ਬਚਪਨਾ ਵੀ ਗੁਰੂ ਸਾਹਿਬ ਜੀ ਦਾ ਪਟਨਾ ਦੇ ਵਿੱਚ ਹੀ ਬੀਤਿਆ। ਤੇ ਪਟਨਾ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਆਏ ਸਨ 1672 ਦੇ ਵਿੱਚ। ਤੇ ਫਿਰ 1672 ਤੋਂ ਲੈ ਕੇ 1704 ਤੱਕ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਹੀ ਰਹੇ। ਇਹਦੇ ਵਿੱਚੋਂ ਸਾਲ ਤੋਂ ਡੇਢ ਸਾਲ ਜਿਹੜੇ ਹੈਗੇ ਆ, ਗੁਰੂ ਸਾਹਿਬ ਜੀ ਨੂੰ ਨਾਹਨ ਵੀ ਰਹਿਣਾ ਪਿਆ, ਕਿਉਂਕਿ ਹਾਲਾਤ ਜਦੋਂ ਜ਼ਿਆਦਾ ਖਰਾਬ ਹੋ ਗਏ ਸੀਗੇ। ਹੁਣ ਇਸ ਦੌਰਾਨ ਜੇਕਰ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਲਾਈਫ ਨੂੰ ਦੇਖੀਏ, ਤਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਗੁਰੂ ਸਾਹਿਬ ਜੀ ਦੀ ਉਮਰ ਸਿਰਫ 9 ਸਾਲ ਦੀ ਸੀ, ਉਸ ਸਮੇਂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੋ ਜਾਂਦੀ ਹੈ ਦਿੱਲੀ ਦੇ ਵਿੱਚ। ਤੁਸੀਂ ਖੁਦ ਅੰਦਾਜ਼ਾ ਲਗਾਓ ਕਿ ਇੱਕ 9 ਸਾਲ ਦੇ ਬੱਚੇ ਦਾ ਪਿਤਾ ਜਿਹੜਾ ਹੈਗਾ ਸ਼ਹੀਦ ਹੋ ਜਾਂਦਾ ਹੈ, ਉਸ ਬੱਚੇ ਤੇ ਕੀ ਬੀਤੇਗੀ। ਜਦੋਂ ਅਸੀਂ ਗੁਰੂ ਸਾਹਿਬ ਜੀ ਦੇ ਉਸ ਬਚਪਨੇ ਨੂੰ ਵੇਖਦੇ ਹਾਂ, ਤਾਂ ਬਚਪਨੇ ਦੇ ਵਿੱਚ ਵੀ ਗੁਰੂ ਸਾਹਿਬ ਜੀ ਡੋਲੇ ਨਹੀਂ, ਬਲਕਿ ਆਪਣੇ ਪਿਤਾ ਜੀ ਦਾ ਸੀਸ ਦਾ ਜਿਹੜਾ ਸੰਸਕਾਰ ਹੈਗਾ ਅਨੰਦਪੁਰ ਸਾਹਿਬ ਦੇ ਵਿੱਚ ਕੀਤਾ। ਸੰਗਤਾਂ ਨੂੰ ਵੀ ਬਕਾਇਦਾ ਉਸ ਸਮੇਂ ਸੰਬੋਧਨ ਕੀਤਾ ਗਿਆ।
ਨਹੀਂ ਤਾਂ ਆਮ ਤੌਰ ਤੇ ਅੱਖਾਂ ਦੇ ਵਿੱਚੋਂ ਅੱਥਰੂ ਆਉਂਦੇ ਹੈ, ਪਰ ਗੁਰੂ ਸਾਹਿਬ ਜੀ ਨੇ ਸੰਗਤਾਂ ਨੂੰ ਬਕਾਇਦਾ ਸੰਬੋਧਨ ਕੀਤਾ। ਤੇ ਉਸ ਤੋਂ ਬਾਅਦ ਫਿਰ ਮੁਗਲਾਂ ਦੇ ਨਾਲ ਕਿਹੋ ਜਿਹਾ ਰਵੱਈਆ ਰੱਖਿਆ ਜਾਏ, ਉਹਦੇ ਲਈ ਵੀ ਗੁਰੂ ਸਾਹਿਬ ਜੀ ਹੌਲੀ ਹੌਲੀ ਚੁਕੰਨੇ ਹੋ ਗਏ, ਕਿਉਂਕਿ ਗੁਰੂ ਸਾਹਿਬ ਜੀ ਦੇ ਮਾਮਾ ਜੀ ਸਰਪ੍ਰਸਤ ਦੇ ਰੂਪ ਵਿੱਚ ਗੁਰੂ ਸਾਹਿਬ ਜੀ ਨੂੰ ਪੜ੍ਹਾਉਂਦੇ ਵੀ ਗਏ ਤੇ ਰਾਜਨੀਤੀ ਬਾਰੇ ਵੀ, ਧਾਰਮਿਕ ਖੇਤਰ ਬਾਰੇ ਵੀ ਸਾਰੀ ਜਾਣਕਾਰੀ ਜਿਹੜੀ ਹੈਗੀ ਹੈ ਗੁਰੂ ਸਾਹਿਬ ਜੀ ਨੂੰ ਮੁਹੱਈਆ ਕਰਵਾਉਂਦੇ ਗਏ। ਗੁਰੂ ਸਾਹਿਬ ਜੀ ਜਿਉਂ-ਜਿਉਂ ਵੱਡੇ ਹੁੰਦੇ ਗਏ, ਸਾਰੀ ਐਜੂਕੇਸ਼ਨ ਜਿਹੜੀ ਹੈ ਵੱਖ-ਵੱਖ ਟੀਚਰਾਂ ਤੋਂ ਦਵਾਈ ਗਈ ਤੇ ਨਾਲ ਦੀ ਨਾਲ ਹੀ ਸੈਨਿਕ ਟ੍ਰੇਨਿੰਗ ਵੀ ਭਾਈ ਬੱਜਰ ਸਿੰਘ ਸੀਗੇ, ਉਹਨਾਂ ਤੋਂ ਦਵਾਈ ਗਈ। ਉਹ ਇੱਕ ਬਹੁਤ ਹੀ ਵਧੀਆ ਸੈਨਿਕ ਸਨ। ਤੇ ਇਹ ਸੀਗਾ ਸਾਡਾ ਇੱਕ ਪੱਖ ਕਿ ਐਜੂਕੇਸ਼ਨ ਵੀ ਦਵਾਈ ਤੇ ਨਾਲ ਸੈਨਿਕ ਟ੍ਰੇਨਿੰਗ ਵੀ ਦਵਾਈ। ਫਿਰ ਧਾਰਮਿਕ ਪੱਖ ਜਿਹੜਾ ਹੈ, ਉਹਦੇ ਵਿੱਚ ਵੀ ਗੁਰੂ ਸਾਹਿਬ ਜੀ ਬਹੁਤ ਪਰਪੱਕ ਸਨ, ਕਿਉਂਕਿ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਹੁਣ ਇਹ ਗੁਰਗੱਦੀ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੀ ਤੇ ਗੁਰੂ ਸਾਹਿਬ ਜੀ ਆਪਣੇ ਫਰਜ਼ਾਂ ਪ੍ਰਤੀ ਪੂਰੇ ਚੁਕੰਨੇ ਸਨ। ਸੰਗਤ ਫਿਰ ਹੌਲੀ ਹੌਲੀ ਅਨੰਦਪੁਰ ਸਾਹਿਬ ਆਉਣ ਲੱਗੀ। ਫਿਰ ਸੰਗਤ ਨੂੰ ਜਿਹੜਾ ਹੈਗਾ ਸੰਬੋਧਨ ਕਰਨਾ, ਸੰਗਤ ਦੇ ਵਿੱਚ ਵਿਚਰਨਾ ਤੇ ਆਪਣੇ ਮਿਸ਼ਨ ਬਾਰੇ ਸੰਗਤ ਨਾਲ ਗੱਲਬਾਤ ਕਰਨਾ, ਇਹ ਸਾਰਾ ਕੰਮ ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਕਰਦੇ ਰਹੇ। ਇਸੇ ਦਰਮਿਆਨ 1677 ਦੇ ਵਿੱਚ ਗੁਰੂ ਸਾਹਿਬ ਜੀ ਦਾ ਵਿਆਹ ਬੀਬੀ ਜੀਤੋ ਜੀ ਦੇ ਨਾਲ ਹੁੰਦਾ ਹੈ। ਉਸ ਸਮੇਂ ਵੀ ਬਹੁਤ ਅਗਾਂਹ ਵਧੂ ਨੀਤੀ ਜਿਹੜੀ ਹੈਗੀ ਹੈ ਗੁਰੂ ਸਾਹਿਬ ਜੀ ਨੇ ਅਪਣਾਈ, ਉਹ ਇਹ ਸੀਗੀ ਕਿ ਮੁਗਲਾਂ ਨਾਲ ਟਕਰਾਅ ਨਾ ਕੀਤਾ ਜਾਏ, ਕਿਉਂਕਿ ਬੀਬੀ ਜੀਤੋ ਜੀ ਦੇ ਪਿਤਾ ਜੀ ਚਾਹੁੰਦੇ ਸਨ ਕਿ ਵਿਆਹ ਲਾਹੌਰ ਦੇ ਵਿੱਚ ਹੋਵੇ, ਪਰ ਗੁਰੂ ਸਾਹਿਬ ਜੀ ਨੇ ਮਹਿਸੂਸ ਕੀਤਾ ਕਿ ਜੇ ਅਨੰਦਪੁਰ ਸਾਹਿਬ ਤੋਂ ਬਰਾਤ ਲਾਹੌਰ ਗਈ ਤਾਂ ਰਸਤੇ ਵਿੱਚ ਕੁਝ ਵੀ ਹੋ ਸਕਦਾ ਹੈ, ਮੁਗਲ ਹਮਲਾ ਵੀ ਕਰ ਸਕਦੇ ਹੈ, ਨੁਕਸਾਨ ਹੋ ਸਕਦਾ ਹੈ, ਇਸ ਕਰਕੇ ਇਸ ਤੋਂ ਬਚਿਆ ਜਾਏ। ਸੋ ਗੁਰੂ ਸਾਹਿਬ ਜੀ ਨੇ ਫਿਰ 1677 ਦੇ ਵਿੱਚ ਅਨੰਦਪੁਰ ਸਾਹਿਬ ਤੋਂ 15 ਕੁ ਕਿਲੋਮੀਟਰ ਦੂਰ ਗੁਰੂ ਕਾ ਲਾਹੌਰ ਨਾਂ ਦਾ ਨਗਰ ਵਸਾਇਆ। ਇੱਥੇ ਹੀ ਵਿਆਹ ਦੀਆਂ ਰਸਮਾਂ ਪੂਰੀਆਂ ਕੀਤੀਆਂ ਸਨ। ਬਰਾਤ ਅਨੰਦਪੁਰ ਸਾਹਿਬ ਤੋਂ ਗਈ ਸੀ ਗੁਰੂ ਕੇ ਲਾਹੌਰ ਲਈ, ਤੇ ਕੁੜੀ ਵਾਲੇ ਜਿਹੜੇ ਸੀਗੇ ਉਹਨਾਂ ਦੇ ਲਈ ਵੀ ਬਕਾਇਦਾ ਉੱਥੇ ਇੰਤਜ਼ਾਮ ਕੀਤਾ ਗਿਆ। ਬੀਬੀ ਜੀਤੋ ਜੀ ਦੇ ਰਿਸ਼ਤੇਦਾਰ ਅਤੇ ਪਰਿਵਾਰਾਂ ਦੇ ਠਹਿਰਨ ਦੇ ਲਈ ਬਕਾਇਦਾ ਉੱਥੇ ਟੈਂਟ ਵਗੈਰਾ ਲਗਾਏ ਗਏ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਵਿਆਹ ਇੱਕ ਦਿਨ ਦਾ ਨਹੀਂ ਹੁੰਦਾ ਸੀ, ਕਈ ਕਈ ਦਿਨ ਦੇ ਵਿਆਹ ਹੁੰਦੇ ਸੀਗੇ। ਸੋ ਇਸ ਕਰਕੇ ਉਹ ਰਸਮ ਜਿਹੜੀ ਹੈਗੀ ਆ ਉੱਥੇ ਹੀ ਨਿਭਾਈ ਗਈ।
ਹੁਣ ਇਸ ਤੋਂ ਅਸੀਂ ਗੁਰੂ ਸਾਹਿਬ ਜੀ ਦੀ ਬਹੁਤ ਅਗਾਂਹ ਦੀ ਸੋਚ ਜਿਹੜੀ ਹੈਗੀ ਹੈ, ਉਹ ਸਾਨੂੰ ਗੁਰੂ ਸਾਹਿਬ ਦੇ ਵਿੱਚ ਨਜ਼ਰ ਪੈਂਦੀ ਹੈ ਕਿ ਕਿਵੇਂ ਇੱਕ ਟਕਰਾਅ ਨੂੰ ਗੁਰੂ ਸਾਹਿਬ ਜੀ ਨੇ ਟਾਲ ਦਿੱਤਾ। ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਆਪਣਾ ਧਰਮ ਦਾ ਪ੍ਰਚਾਰ ਕਰਦੇ ਰਹੇ। ਇਸੇ ਦਰਮਿਆਨ ਜਦੋਂ ਮੁਗਲਾਂ ਦੇ ਨਾਲ ਹਾਲਾਤ ਜ਼ਿਆਦਾ ਖਰਾਬ ਹੋ ਗਏ, ਪਹਾੜੀਆਂ ਦੇ ਨਾਲ ਖਰਾਬ ਹੋ ਗਏ, ਤਾਂ ਗੁਰੂ ਸਾਹਿਬ ਜੀ ਕੁਝ ਸਮੇਂ ਦੇ ਲਈ ਨਾਹਨ ਚਲੇ ਗਏ। ਉੱਥੇ ਸਾਨੂੰ ਪਤਾ ਕਿ 1686 ਦੇ ਵਿੱਚ ਪਾਉਂਟਾ ਸਾਹਿਬ ਦੀ ਭੰਗਾਣੀ ਦੀ ਲੜਾਈ ਹੁੰਦੀ ਹੈ। ਉਸ ਭੰਗਾਣੀ ਦੀ ਲੜਾਈ ਦੇ ਵਿੱਚ ਉਹਦਾ ਮੇਨ ਕਾਰਨ ਸੀ ਪਹਾੜੀ ਰਾਜੇ। ਉਹ ਪਹਾੜੀ ਰਾਜਿਆਂ ਦੀ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਲੜਾਈ ਹੋਈ ਸੀਗੀ, ਕਿਉਂਕਿ ਭੰਗਾਣੀ ਪਾਉਂਟਾ ਸਾਹਿਬ ਦੇ ਸ਼ਾਸਕ, ਨਾਹਨ ਦਾ ਸ਼ਾਸਕ ਜਿਹੜਾ ਸੀਗਾ ਮੇਦਨੀ ਰਾਓ, ਉਹ ਗੁਰੂ ਸਾਹਿਬ ਜੀ ਦਾ ਬਹੁਤ ਵੱਡਾ ਸ਼ਰਧਾਲੂ ਸੀ ਔਰ ਉਹ ਇੱਕੋ ਇੱਕ ਸ਼ਾਸਕ ਹੈ ਪਹਾੜੀ ਰਾਜਿਆਂ ਦੇ ਵਿੱਚੋਂ ਜਿਹੜਾ ਕਿ ਗੁਰੂ ਸਾਹਿਬ ਜੀ ਨੂੰ ਜਿਸ ਨੇ ਧੋਖਾ ਨਹੀਂ ਦਿੱਤਾ। ਗੁਰੂ ਸਾਹਿਬ ਜੀ ਦਾ ਬਹੁਤ ਵੱਡਾ ਸਹਿਯੋਗ ਉਸ ਮੇਦਨੀ ਰਾਓ ਨੇ, ਨਾਹਨ ਦੀ ਰਿਆਸਤ ਨੇ ਜਿਹੜਾ ਹੈਗਾ ਗੁਰੂ ਸਾਹਿਬ ਜੀ ਨੂੰ ਸਹਿਯੋਗ ਦਿੱਤਾ। ਹੁਣ ਉਹ ਲੜਾਈ ਜਦੋਂ ਉੱਥੇ ਹੁੰਦੀ ਹੈ ਭੰਗਾਣੀ ਦੇ ਵਿੱਚ, ਤਾਂ ਗੁਰੂ ਸਾਹਿਬ ਜੀ ਜਿੱਤ ਜਾਂਦੇ ਹਨ। ਇਹ ਬਿਲਾਸਪੁਰ, ਕਹਿਲੂਰ ਦੀਆਂ ਜਿਹੜੀਆਂ ਰਿਆਸਤਾਂ ਸੀਗੀਆਂ, ਇਹਨਾਂ ਦੇ ਸ਼ਾਸਕ ਬਹੁਤ ਬੁਰੀ ਤਰ੍ਹਾਂ ਹਾਰ ਗਏ। ਫਿਰ ਇਹਨਾਂ ਨੇ ਸੰਧੀ ਕਰ ਲਈ ਗੁਰੂ ਸਾਹਿਬ ਨਾਲ ਤੇ ਗੁਰੂ ਸਾਹਿਬ ਜੀ ਵਾਪਸ ਅਨੰਦਪੁਰ ਸਾਹਿਬ ਆ ਗਏ। ਇਸ ਤੋਂ ਬਾਅਦ ਗੁਰੂ ਸਾਹਿਬ ਜੀ ਦਾ ਮਿਸ਼ਨ ਇੰਨਾ ਵੱਡਾ ਸੀਗਾ ਕਿ ਜੇ ਕੋਈ ਬੰਦਾ ਇਸ ਨੂੰ ਬਹੁਤ ਡੂੰਘਾਈ ਨਾਲ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਫੇਰ ਪਤਾ ਲੱਗਦਾ ਕਿ ਗੁਰੂ ਸਾਹਿਬ ਜੀ ਤਾਂ ਬਹੁਤ ਅਗਾਂਹ ਦੀ ਸੋਚੀ ਬੈਠੇ ਸਨ। ਗੁਰੂ ਸਾਹਿਬ ਜੀ ਚਾਹੁੰਦੇ ਸੀਗੇ ਕਿ ਪਹਾੜੀ ਰਾਜੇ ਜਿਹੜੇ ਹੈ, ਉਹਨਾਂ ਸਾਰਿਆਂ ਨੂੰ ਇਕੱਠਾ ਕਰਕੇ ਮੁਗਲਾਂ ਦੇ ਨਾਲ ਟਾਕਰਾ ਕੀਤਾ ਜਾਏ, ਮੁਗਲ ਸਾਮਰਾਜ ਨੂੰ ਹੀ ਖਤਮ ਕਰ ਦਿੱਤਾ ਜਾਏ। ਇਹਦੇ ਲਈ ਗੁਰੂ ਸਾਹਿਬ ਜੀ ਚਾਹੁੰਦੇ ਸਨ ਕਿ ਪਹਾੜੀ ਰਾਜੇ ਇਕੱਠੇ ਹੋਣ। ਜਦੋਂ ਮੁਗਲਾਂ ਨੇ ਆਪਣੇ ਸੈਨਾਪਤੀ ਭੇਜੇ ਪਹਾੜੀ ਰਾਜਿਆਂ ਦੇ ਕੋਲੇ ਕਿ ਤੁਸੀਂ ਸਾਨੂੰ ਲਗਾਨ ਦਿਓ, ਜਿੰਨਾ ਟੈਕਸ ਸਰਕਾਰ ਦਾ ਬਣਦਾ ਹੈ ਉਹ ਟੈਕਸ ਸਾਨੂੰ ਦਿਓ, ਤਾਂ ਗੁਰੂ ਸਾਹਿਬ ਜੀ ਨੇ ਕਹਿਲੂਰ ਦੀ ਸਟੇਟ ਹੈ ਤੇ ਬਾਕੀ ਸਟੇਟਾਂ ਨੂੰ ਕਿਹਾ ਕਿ ਤੁਸੀਂ ਟੈਕਸ ਨਾ ਦਿਓ। ਪਹਿਲਾਂ ਤਾਂ ਇਹ ਸਾਰੇ ਜਿਹੜੇ ਸੀਗੇ, ਖਾਸ ਤੌਰ ਤੇ ਭੀਮ ਚੰਦ ਕਹਿਲੂਰ ਦਾ ਸ਼ਾਸਕ ਸੀ, ਮੰਨ ਗਏ ਤੇ ਗੁਰੂ ਸਾਹਿਬ ਜੀ ਇਹਨਾਂ ਦੇ ਫੇਵਰ ਦੇ ਵਿੱਚ ਮੁਗਲਾਂ ਦੇ ਨਾਲ ਫਿਰ ਲੜਾਈ ਹੁੰਦੀ ਹੈ, ਨਦੌਣ ਦੀ ਲੜਾਈ 1690 ਦੇ ਵਿੱਚ। ਉਹ ਲੜਾਈ ਦੇ ਵਿੱਚ ਜਿੱਤ ਗਏ ਗੁਰੂ ਸਾਹਿਬ ਜੀ ਅਤੇ ਪਹਾੜੀ ਰਾਜੇ। ਪਰ ਪਹਾੜੀ ਰਾਜਿਆਂ ਨੇ ਚਲਦੀ ਲੜਾਈ ਦੇ ਵਿੱਚ ਹੀ ਮੁਗਲਾਂ ਦੇ ਨਾਲ ਸੰਧੀ ਵੀ ਕਰ ਲਈ, ਲਗਾਨ ਦੇਣਾ ਸਵੀਕਾਰ ਕਰ ਲਿਆ। ਤੇ ਉਸ ਤੋਂ ਗੁਰੂ ਸਾਹਿਬ ਜੀ ਬਹੁਤ ਗੁੱਸੇ ਹੋਏ ਕਿ ਇੱਕ ਪਾਸੇ ਤੁਸੀਂ ਲੜਾਈ ਲਾਉਂਦੇ ਹੋ, ਦੂਜੇ ਪਾਸੇ ਮੇਰੇ ਤੋਂ ਬਿਨਾਂ ਪੁੱਛੇ ਹੀ ਤੁਸੀਂ ਸੰਧੀ ਕਰ ਲਈ। ਸੋ ਇਸ ਕਰਕੇ 1690 ਤੋਂ ਬਾਅਦ ਟਕਰਾਅ ਜਿਹੜਾ ਹੈਗਾ ਗੁਰੂ ਸਾਹਿਬ ਜੀ ਦਾ ਕਹਿਲੂਰ ਦੇ ਨਾਲ ਵੱਡੀ ਪੱਧਰ ਤੇ ਸ਼ੁਰੂ ਹੁੰਦਾ ਹੈ। ਹੁਣ 1692 ਦੇ ਵਿੱਚ ਭੀਮ ਚੰਦ ਤੇ ਮਰ ਗਿਆ ਸੀ।
ਉਹਦਾ ਬੇਟਾ ਜਿਹੜਾ ਹੈਗਾ ਉਹ ਗੱਦੀ ਤੇ ਬੈਠਿਆ। ਹੁਣ ਜਦੋਂ ਅਸੀਂ ਉਸ ਤੋਂ ਬਾਅਦ ਦੇਖਦੇ ਹਾਂ ਤੇ ਫਿਰ 1690 ਤੋਂ ਬਾਅਦ ਗੁਰੂ ਸਾਹਿਬ ਜੀ ਨੂੰ ਮਹਿਸੂਸ ਹੋਇਆ ਕਿ ਪਹਾੜੀ ਰਾਜੇ ਵਿਸ਼ਵਾਸ ਪਾਤਰ ਨਹੀਂ ਹੈਗੇ। ਪਹਾੜੀ ਰਾਜੇ ਜਿਹੜੇ ਹੈਗੇ ਆ ਵਿਸ਼ਵਾਸ ਪਾਤਰ ਨਹੀਂ ਹੈਗੇ। ਇਸ ਕਰਕੇ ਹੁਣ ਸਾਨੂੰ ਆਪਣੇ ਲੈਵਲ ਤੇ ਹੀ ਕੋਈ ਇਹੋ ਜਿਹਾ ਸੰਗਠਨ ਬਣਾਉਣਾ ਹੋਏਗਾ ਜਿਹੜਾ ਮੁਗਲਾਂ ਦੇ ਨਾਲ ਟਾਕਰਾ ਕਰ ਸਕੇ। ਤੇ ਇੱਥੋਂ ਹੀ ਜਿਹੜੀ ਹੈਗੀ ਹੈ ਖਾਲਸੇ ਦੀ ਸ਼ੁਰੂਆਤ ਦਾ ਜਿਹੜੀ ਵਿਚਾਰਧਾਰਾ ਅੱਗੇ ਆਉਂਦੀ ਹੈ ਕਿ ਖਾਲਸੇ ਦੀ ਸਥਾਪਨਾ ਜ਼ਰੂਰੀ ਹੈ, ਜਿਸ ਕਰਕੇ 1699 ਦੇ ਵਿੱਚ ਫਿਰ ਖਾਲਸੇ ਦੀ ਸਥਾਪਨਾ ਅਨੰਦਪੁਰ ਸਾਹਿਬ ਦੇ ਵਿੱਚ ਕੀਤੀ ਗਈ। ਹੁਣ ਇਹ ਕਹਿਣ ਨੂੰ ਖਾਲਸਾ ਜਿਹੜਾ ਹੈਗਾ ਅੰਮ੍ਰਿਤ ਛਕਣ ਨਾਲ ਇੱਕ ਸਿੰਘ ਬਣ ਤਿਆਰ ਹੁੰਦਾ ਹੈ, ਪਰ ਜੇਕਰ ਅਸੀਂ ਉਸ ਸਿੰਘ ਦਾ ਚਿਹਰਾ ਮੋਹਰਾ ਦੇਖੀਏ ਤਾਂ ਉਹ ਇੱਕ ਬਣਿਆ ਬਣਾਇਆ ਉਸ ਸਮੇਂ ਦਾ ਸੈਨਿਕ ਹੈ, ਕਿਉਂਕਿ ਉਸ ਸਮੇਂ ਇਹੋ ਹਥਿਆਰ ਹੁੰਦੇ ਸੀਗੇ। ਤੋ ਜਿਸ ਕਰਕੇ ਖਾਲਸਾ ਜਿਹੜਾ ਸਾਜਿਆ ਗਿਆ, ਅਸਲ ਦੇ ਵਿੱਚ ਇੱਕ ਤਰ੍ਹਾਂ ਦੀ ਇਹ ਸੈਨਾ ਜਿਹੜੀ ਹੈਗੀ ਹੈ ਗੁਰੂ ਸਾਹਿਬ ਜੀ ਨੇ ਧਾਰਮਿਕ ਤੌਰ ਤੇ ਤਿਆਰ ਕੀਤੀ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਧਰਮ ਦਾ ਪ੍ਰਚਾਰ ਵੀ ਕਰਨਗੇ, ਜੇ ਲੋੜ ਪੈਂਦੀ ਹੈ, ਕੋਈ ਇਹਨਾਂ ਤੇ ਜ਼ੁਲਮ ਕਰਦਾ ਹੈ ਤਾਂ ਫਿਰ ਇਹ ਉਸ ਜ਼ੁਲਮ ਦਾ ਮੁਕਾਬਲਾ ਵੀ ਕਰਨਗੇ। ਸੋ ਇਸ ਤਰ੍ਹਾਂ ਦੇ ਨਾਲ ਖਾਲਸਾ ਦੀ ਸਥਾਪਨਾ ਹੁੰਦੀ ਹੈ। ਹੁਣ ਇਸ ਸਥਾਪਨਾ ਤੋਂ ਬਾਅਦ ਗੁਰੂ ਸਾਹਿਬ ਜੀ ਦੇ ਬਹੁਤ ਵੱਡੀ ਸੰਖਿਆ ਫਾਲੋਅਰ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚ ਵਾਧਾ ਹੋਇਆ। ਹੁਣ ਸੈਨਾ ਜਿਹੜੀ ਹੈਗੀ ਹੈ, ਸਿੰਘ ਜਿਹੜੇ ਹੈਗੇ ਅੰਮ੍ਰਿਤ ਛਕਦੇ ਆ, ਇੱਥੇ ਬਕਾਇਦਾ ਗੱਤਕੇ ਦੀ ਜਿਹੜੀ ਹੈਗੀ ਹੈ ਸਿਖਲਾਈ ਦਿੱਤੀ ਜਾਂਦੀ ਹੈ, ਹਥਿਆਰ ਚਲਾਉਣ ਦੀ ਸਿਖਲਾਈ ਦਿੱਤੀ ਜਾਂਦੀ ਹੈ ਤੇ ਨਗਾਰਾ ਵੀ ਵੱਜਦਾ ਹੈ। ਹੁਣ ਇਹ ਗੁਆਂਢੀ ਸ਼ਾਸਕ ਕਹਿਲੂਰ, ਜਿੱਥੇ ਕਿ 1692 ਦੇ ਵਿੱਚ ਅਜਮੇਰ ਚੰਦ ਗੱਦੀ ਤੇ ਬੈਠਿਆ, ਜਦੋਂ ਇੱਥੇ ਨਗਾਰਾ ਵੱਜਦਾ ਤਾਂ ਅਸੀਂ ਦੇਖਦੇ ਹਾਂ ਕਿ ਪਹਾੜੀਆਂ ਤੋਂ ਅੱਗੇ ਸੁਣੀ ਹੀ ਜਾਂਦਾ। ਸੋ ਉਹਨਾਂ ਨੂੰ ਬੜਾ ਚੁਭਣ ਲੱਗਿਆ ਕਿ ਗੁਰੂ ਸਾਹਿਬ ਜੀ ਇੱਥੇ ਕੀ ਕਰ ਰਹੇ ਹਨ। ਤੇ ਫਿਰ ਗੁਰੂ ਸਾਹਿਬ ਜੀ ਕੋਲੇ ਭੇਟਾਵਾਂ ਬਹੁਤ ਆਉਣ ਲੱਗੀਆਂ। ਇਸੇ ਤਰ੍ਹਾਂ ਹਾਥੀ ਜਿਹੜੇ ਹੈਗੇ ਆ ਗੁਰੂ ਸਾਹਿਬ ਜੀ ਨੂੰ ਭੇਟਾ ਦੇ ਰੂਪ ਵਿੱਚ ਆਉਣ ਲੱਗੇ, ਘੋੜੇ ਭੇਟਾ ਦੇ ਰੂਪ ਵਿੱਚ ਆਉਣ ਲੱਗੇ, ਹਥਿਆਰ ਭੇਟਾ ਦੇ ਰੂਪ ਵਿੱਚ ਆਉਣ ਲੱਗੇ। ਸੋ ਇਸ ਕਰਕੇ ਪਹਾੜੀ ਰਾਜਿਆਂ ਦੇ ਨਾਲ ਟਕਰਾਅ ਜਿਹੜਾ ਹੈਗਾ ਫੇਰ ਤੇ ਬਹੁਤ ਵੱਡੀ ਪੱਧਰ ਤੇ ਸ਼ੁਰੂ ਹੋ ਗਿਆ। ਫਿਰ ਉਹ ਟਕਰਾਅ ਜਿਹੜਾ ਹੈ, ਸਾਨੂੰ ਪਤਾ ਕਿ ਅਨੰਦਪੁਰ ਸਾਹਿਬ ਦੀ ਪਹਿਲੀ ਲੜਾਈ ਹੁੰਦੀ ਹੈ। ਪਹਾੜੀ ਰਾਜੇ ਜਿਹੜੇ ਹੈਗੇ ਆ ਗੁਰੂ ਸਾਹਿਬ ਜੀ ਨੂੰ ਸੌਹਾਂ ਖਾ ਕੇ, ਆਪਸੀ ਸਹਿਮਤੀ ਦੇ ਕੇ ਗੁਰੂ ਸਾਹਿਬ ਜੀ ਕਿਲ੍ਹਾ ਛੱਡ ਦਿੰਦੇ ਹਨ। ਪਰ ਫਿਰ ਅੱਗੇ ਜਾ ਕੇ ਨਿਰਮੋਹ ਦੇ ਵਿੱਚ ਲੜਾਈ ਹੁੰਦੀ ਹੈ। ਨਿਰਮੋਹ ਦੇ ਵਿੱਚ ਜਦੋਂ ਲੜਾਈ ਹੁੰਦੀ ਹੈ ਤਾਂ ਉਸ ਸਮੇਂ ਗੁਆਂਢੀ ਸ਼ਾਸਕ ਜਿਹੜਾ ਕਿ ਨੂਰਪੁਰ ਬੇਦੀ ਦੇ ਕੋਲੇ ਇੱਕ ਜਗ੍ਹਾ ਹੈ ਵਸਾਲੀ, ਬਸਾਲੀ ਦਾ ਰਾਜਾ ਜਿਹੜਾ ਸੀਗਾ, ਉਹਦਾ ਨਾਂ ਸੀ ਸੁਲਾਹੀ ਚੰਦ। ਸੁਲਾਹੀ ਚੰਦ ਜਿਹੜਾ ਹੈ, ਇਹ ਰਿਸ਼ਤੇਦਾਰ ਸੀ ਕਹਿਲੂਰ ਦਾ। ਰਿਸ਼ਤੇਦਾਰ ਹੋਣ ਕਰਕੇ ਸੁਲਾਹੀ ਚੰਦ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਉਸ ਸਮੇਂ ਕਿ ਤੁਸੀਂ ਮੇਰੇ ਰਿਆਸਤ ਵਿੱਚ ਤੁਸੀਂ ਆ ਜਾਓ ਗੁਰੂ ਸਾਹਿਬ ਜੀ। ਤੇ ਗੁਰੂ ਸਾਹਿਬ ਜੀ ਮੰਨ ਗਏ ਤੇ ਉਹ ਆਪਣੇ ਨਾਲ ਗੁਰੂ ਸਾਹਿਬ ਜੀ ਨੂੰ ਆਪਣੀ ਰਿਆਸਤ ਬਸਾਲੀ ਵਿੱਚ ਲੈ ਆਇਆ। ਬਿਭੌਰ ਸਾਹਿਬ ਦੇ ਰਾਜੇ ਕੋਲ ਚਲੇ ਜਾਂਦੇ ਹਨ, ਉੱਥੇ ਗੁਰੂ ਸਾਹਿਬ ਜੀ ਰਹਿੰਦੇ ਹਨ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਫੇਰ ਅਨੰਦਪੁਰ ਸਾਹਿਬ ਵਿਖੇ ਆ ਗਏ। ਹੁਣ ਇੱਥੇ ਕਿਉਂਕਿ ਲੜਾਈਆਂ ਜਿਹੜੀਆਂ ਕਿਤਾਬਾਂ ਦੇ ਵਿੱਚ ਅਸੀਂ ਦੇਖਦੇ, ਜੋ ਆਮ ਤੌਰ ਤੇ ਸਿਲੇਬਸ ਵਿੱਚ ਪੜ੍ਹਾਈਆਂ ਜਾਂਦੀਆਂ, ਉਹਨਾਂ ਤੇ ਸਿਰਫ ਚਾਰ ਪੰਜ ਲੜਾਈਆਂ ਹੀ ਹੈਗੀਆਂ। ਅਦਰਵਾਈਜ਼ ਲੜਾਈਆਂ ਲਗਾਤਾਰ ਚੱਲਦੀਆਂ ਰਹੀਆਂ। ਅਨੰਦਪੁਰ ਸਾਹਿਬ ਉੱਤੇ ਹੈਗੀ ਬਹੁਤ ਵੱਡੀ ਸੰਖਿਆ ਜਿਹੜੇ ਹੈਗੇ ਆ ਹਮਲੇ ਕੀਤੇ ਗਏ। ਤੇ ਜਦ 1703 ਦੇ ਵਿੱਚ ਤਾਂ ਇਹ ਪਹਾੜੀ ਰਾਜੇ ਜਿਹੜੇ ਸੀਗੇ, ਇਹਨਾਂ ਨੇ ਫਿਰ ਔਰੰਗਜ਼ੇਬ ਦੇ ਕੋਲੇ ਜਾਂਦੇ ਆ ਇਹ, ਖਾਸ ਤੌਰ ਤੇ ਅਜਮੇਰ ਚੰਦ। ਇਹਨੇ ਜਾ ਕੇ, ਦੱਖਣ ਦੇ ਵਿੱਚ ਸੀ ਉਦੋਂ ਔਰੰਗਜ਼ੇਬ, ਔਰੰਗਜ਼ੇਬ ਕੋਲ ਜਾ ਕੇ ਇਹ ਬਹੁਤ ਕੁਰਲਾਇਆ ਕਿ ਸਾਡਾ ਰਾਜ ਖਤਮ ਹੋ ਜਾਣਾ ਤੇ ਮੁਗਲ ਰਾਜ ਵੀ ਜਿਹੜਾ ਹੈਗਾ ਖਤਮ ਕਰ ਦੇਣਾ ਹੈ। ਤੇ ਫੇਰ ਜਾ ਕੇ ਇੱਕ ਵੱਡਾ ਹਮਲਾ ਕਰਨ ਦੇ ਲਈ ਔਰੰਗਜ਼ੇਬ ਨੇ ਪੱਤਰ ਜਿਹੜਾ ਹੈਗਾ ਮੁਗਲ ਗਵਰਨਰ ਜਿਹੜੇ ਸੀਗੇ ਨਾਰਦਰਨ ਇੰਡੀਆ ਦੇ ਵਿੱਚ, ਜਿਹਦੇ 'ਚ ਕਸ਼ਮੀਰ ਦਾ ਹੈ, ਸਰਹੰਦ ਦਾ ਹੈ ਜਾਂ ਲਾਹੌਰ ਦਾ ਹੈ, ਇਹ ਸਾਰੇ ਜਿਹੜੇ ਸੀਗੇ, ਫਿਰ ਇਹਨਾਂ ਨੂੰ ਪੱਤਰ ਔਰੰਗਜ਼ੇਬ ਦੁਆਰਾ ਲਿਖਿਆ ਗਿਆ ਗੁਰੂ ਸਾਹਿਬ ਜੀ ਦੇ ਵਿਰੁੱਧ। ਤੇ ਇਹ ਇਕੱਲੇ ਇਹੋ ਨਹੀਂ ਸੀਗੇ, ਜਿਹੜੇ ਆ ਰਾਜਸਥਾਨ ਦੇ ਜਾਂ ਹੋਰ ਜਿਹੜੇ ਰਾਜਪੂਤ ਰਿਆਸਤਾਂ ਸੀਗੀਆਂ ਜਾਂ ਲੋਕਲ ਸ਼ਾਸਕ ਜਿਹੜੇ ਸੀਗੇ, ਇਹਨਾਂ ਨੂੰ ਵੀ ਕਿਹਾ ਗਿਆ ਕਿ ਸਾਰੇ ਅਨੰਦਪੁਰ ਸਾਹਿਬ ਦੇ ਵਿਰੁੱਧ ਵੱਡੀ ਕਾਰਵਾਈ ਕਰਨ। ਤੇ ਫੇਰ ਜਿਹੜਾ ਹੈਗਾ ਅਨੰਦਪੁਰ ਸਾਹਿਬ ਦਾ ਘੇਰਾ ਪੈਂਦਾ ਹੈ। ਉਸ ਘੇਰੇ ਤੋਂ ਬਾਅਦ ਅੱਗੇ ਸਾਨੂੰ ਪਤਾ ਹੈ ਕਿ ਗੁਰੂ ਸਾਹਿਬ ਜੀ ਦੇ ਵਿਰੁੱਧ ਵੱਡੀ ਸੈਨਿਕ ਕਾਰਵਾਈ ਜਿਹੜੀ ਹੈਗੀ ਹੈ ਸ਼ੁਰੂ ਹੋਈ। ਘੇਰਾ ਬਹੁਤ ਲੰਮਾ ਚੱਲਿਆ। ਅਖੀਰ ਫੇਰ ਮੁਗਲਾਂ ਨੇ, ਪਹਾੜੀ ਰਾਜਿਆਂ ਨੇ ਸਹੁੰ ਖਾਧੀ ਕਿ ਕੁਝ ਨਹੀਂ ਕਿਹਾ ਜਾਏਗਾ ਤੇ ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਨੂੰ ਖਾਲੀ ਕਰ ਦਿੰਦੇ ਹਨ। ਉਸ ਤੋਂ ਅੱਗੇ ਫਿਰ ਲੜਾਈਆਂ ਹੁੰਦੀਆਂ ਨੇ, ਜਿਹਦੇ ਵਿੱਚ ਗੁਰੂ ਸਾਹਿਬ ਜਿਹੜੇ ਹੈਗੇ, ਉਹਨਾਂ ਦੇ ਦੋਨੋਂ ਵੱਡੇ ਸਾਹਿਬਜ਼ਾਦੇ ਜਿਹੜੇ ਆ ਚਮਕੌਰ ਸਾਹਿਬ ਦੇ ਵਿੱਚ ਸ਼ਹੀਦ ਹੋ ਗਏ। ਪੰਜ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਵੀ ਚਮਕੌਰ ਸਾਹਿਬ ਸ਼ਹੀਦ ਹੋ ਗਏ। ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ, ਉਹਨਾਂ ਨੂੰ ਖੇੜੀ ਪਿੰਡ ਤੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਉਹ ਸਰਹੰਦ ਵਿਖੇ ਜਿੰਦਾ ਦੀਵਾਰਾਂ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਚਿਣਵਾ ਦਿੱਤਾ ਗਿਆ। ਤੇ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਫਿਰ ਅੱਗੇ ਵਧਦੇ ਹਨ ਤੇ ਅੱਗੇ ਵਧਦੇ ਵਧਦੇ ਜਦੋਂ ਅਸੀਂ ਚਮਕੌਰ ਸਾਹਿਬ ਤੋਂ ਅੱਗੇ ਵੇਖਦੇ ਹਾਂ ਤਾਂ ਗੁਰੂ ਸਾਹਿਬ ਜੀ ਨੇ ਜਦੋਂ ਚਮਕੌਰ ਸਾਹਿਬ ਛੱਡਿਆ ਸੀ, ਉਦੋਂ ਇਕੱਲੇ ਸੀ।
ਇਕੱਲੇ ਗੁਰੂ ਸਾਹਿਬ ਜੀ ਭੇਸ ਬਦਲ ਕੇ ਉੱਥੋਂ ਨਿਕਲੇ ਸੀਗੇ ਤੇ ਬਾਕੀ ਦੇ ਜਿਹੜੇ ਤਿੰਨ ਸਾਥੀ ਸੀਗੇ, ਜਿਨ੍ਹਾਂ 'ਚ ਭਾਈ ਦਇਆ ਸਿੰਘ ਹੈ, ਭਾਈ ਧਰਮ ਸਿੰਘ ਹੈ, ਭਾਈ ਮਾਨ ਸਿੰਘ ਹੈ, ਉਹ ਵੀ ਇਕੱਲੇ ਇਕੱਲੇ ਹੀ ਨਿਕਲੇ ਸੀਗੇ ਤੇ ਅੱਗੇ ਜਾ ਕੇ ਮਾਛੀਵਾੜੇ ਦੇ ਵਿੱਚ ਫਿਰ ਮਿਲਾਪ ਉਹਨਾਂ ਤਿੰਨਾਂ ਵਿਅਕਤੀਆਂ ਦਾ ਗੁਰੂ ਸਾਹਿਬ ਨਾਲ ਹੁੰਦਾ ਹੈ। ਤੇ ਇੱਥੋਂ ਗੁਰੂ ਸਾਹਿਬ ਜੀ ਫਿਰ ਅੱਗੇ ਜਾਂਦੇ ਹਨ। ਅੱਗੇ ਜਾਂਦੇ ਜਾਂਦੇ ਫਿਰ ਸਾਨੂੰ ਐਂਡ 'ਚ ਅਸੀਂ ਦੇਖਦੇ ਹਾਂ ਕਿ ਖਿਦਰਾਣਾ ਦੇ ਵਿੱਚ ਲੜਾਈ ਹੁੰਦੀ ਹੈ। ਹੁਣ ਉਹ ਲੜਾਈ ਦਾ ਵੀ ਕਾਰਨ ਕੀ ਸੀਗਾ? ਉਸ ਲੜਾਈ ਦਾ ਕਾਰਨ ਇਹ ਸੀ, ਮੁਗਲਾਂ ਨੂੰ ਪਹਿਲਾਂ ਤਾਂ ਇਹ ਲੱਗਿਆ 1704 ਤੋਂ ਵਿੱਚ ਜਦੋਂ ਪੰਜ ਵੀ ਲੰਘ ਗਿਆ ਕਿ ਗੁਰੂ ਸਾਹਿਬ ਜੀ ਦੀ ਸਾਰੀ ਸੈਨਿਕ ਸ਼ਕਤੀ ਸਾਰੀ ਖਤਮ ਕਰ ਦਿੱਤੀ ਗਈ ਹੈ, ਕਿਉਂਕਿ ਜਿੰਨੇ ਉਹਨਾਂ ਨਾਲ ਸੈਨਿਕ ਸੀਗੇ ਲਗਭਗ ਸਾਰੇ ਜਿਹੜੇ ਆ ਸ਼ਹੀਦ ਹੋ ਚੁੱਕੇ ਸਨ। ਪਰ ਖਿਦਰਾਣੇ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਤਾਂ ਗੁਰੂ ਸਾਹਿਬ ਜੀ ਦੇ ਮੰਨਿਆ ਜਾਂਦਾ ਕਿ ਇੱਕੋ ਸਮੇਂ ਦੇ ਵਿੱਚ 30,000 ਬੰਦਾ ਜਿਹੜਾ ਹੈਗਾ ਸਿੰਘ, ਉਹਨਾਂ ਨੇ ਅੰਮ੍ਰਿਤ ਛਕਿਆ। ਤੇ ਉਹ ਖਬਰ ਮੁਗਲਾਂ ਕੋਲੇ ਵੀ ਫਿਰ ਪਹੁੰਚ ਗਈ ਕਿ ਇੰਨੇ ਸਿੰਘ ਜਿਹੜੇ ਹੈਗੇ ਗੁਰੂ ਸਾਹਿਬ ਜੀ ਦੇ ਨਾਲ ਫੇਰ ਜੁੜ ਗਏ ਆ। ਤੇ ਫੇਰ ਗੁਰੂ ਸਾਹਿਬ ਜੀ ਦੇ ਵਿਰੁੱਧ ਆਖਰੀ ਹਮਲਾ ਜਿਹੜਾ ਸਰਹੰਦ ਦਾ ਨਵਾਬ ਜਿਹੜਾ ਸੀ ਵਜ਼ੀਰ ਖਾਨ ਨੇ ਉਹ ਕੀਤਾ। ਤੇ ਇਸੇ ਦਰਮਿਆਨ ਤੇ ਪਰਿਵਾਰ ਵਿਛੋੜੇ ਸਮੇਂ ਦੋਨੋਂ ਮਾਤਾਵਾਂ, ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਾਹਿਬ ਦੇਵਾ ਜੀ, ਭਾਈ ਮਨੀ ਸਿੰਘ ਜੀ, ਭਾਈ ਧਿਆਨ ਸਿੰਘ ਜੀ ਤੇ ਹੋਰ ਕੁਝ ਸਿੰਘ ਜਿਹੜੇ ਹੈਗੇ ਆ ਤੇ ਕੁਝ ਹੋਰ ਬੀਬੀਆਂ ਜਿਹੜੀਆਂ ਸੀਗੀਆਂ, ਉਹਨਾਂ ਦਾ ਜਥਾ ਦਿੱਲੀ ਵੱਲ ਚਲਾ ਗਿਆ ਸੀ। ਤੇ ਬਾਅਦ ਦੇ ਵਿੱਚ ਭਾਈ ਮਨੀ ਸਿੰਘ ਜਿਹੜੇ ਸੀਗੇ ਉਹ ਬਕਾਇਦਾ ਦੋਨੋਂ ਮਾਤਾਵਾਂ ਨੂੰ ਦਮਦਮਾ ਸਾਹਿਬ ਵਿਖੇ ਲੈ ਕੇ ਵੀ ਆਏ ਸਨ ਤੇ ਫਿਰ ਗੁਰੂ ਸਾਹਿਬ ਜੀ ਦੇ ਨਾਲ ਉਹਨਾਂ ਦਾ ਦੁਬਾਰਾ ਮਿਲਾਪ ਵੀ ਹੁੰਦਾ ਹੈ। ਇੱਥੋਂ ਹੀ ਫਿਰ ਉਹ ਨਾਲ ਹੀ ਦੋਨੋਂ ਮਾਤਾਵਾਂ ਗੁਰੂ ਸਾਹਿਬ ਜੀ ਦੇ ਨਾਲ ਨੰਦੇੜ ਜਾਂਦੇ ਹਨ ਤੇ ਉੱਥੇ ਫਿਰ ਨੰਦੇੜ ਦੇ ਵਿੱਚ ਸਾਨੂੰ ਪਤਾ ਹੈ ਕਿ 1708 ਦੇ ਵਿੱਚ ਗੁਰੂ ਸਾਹਿਬ ਜੀ ਦੇ ਸਰਹੰਦ ਦੇ ਭੇਜੇ ਹੋਏ ਦੋ ਬੰਦਿਆਂ ਨੇ ਛੁਰਾ ਮਾਰ ਦਿੱਤਾ, ਜਿਹਦੇ ਕਰਕੇ ਗੁਰੂ ਸਾਹਿਬ ਜੀ ਦੇ ਜ਼ਖਮ ਜਿਹੜੇ ਹੈਗੇ ਆ ਬਹੁਤ ਵੱਡੇ ਹੋ ਗਏ। ਜ਼ਖਮ ਵੱਡੇ ਹੋਣ ਕਰਕੇ ਗੁਰੂ ਸਾਹਿਬ ਜੀ ਉਹ ਸਵਰਗਵਾਸ ਹੋ ਜਾਂਦੇ ਹਨ। ਪਰ ਸਵਰਗਵਾਸ ਹੋਣ ਤੋਂ ਪਹਿਲਾਂ ਉਹਨਾਂ ਨੇ ਆਪਣੀ ਕਮਾਂਡ ਜਿਹੜੀ ਹੈਗੀ ਹੈ, ਜਿਹੜਾ ਮਿਸ਼ਨ ਸੀਗਾ, ਉਸ ਨੂੰ ਅੱਗੇ ਵਧਾਉਣ ਦੇ ਲਈ ਬੰਦਾ ਸਿੰਘ ਬਹਾਦਰ ਨੂੰ ਜ਼ਿੰਮੇਵਾਰੀ ਦਿੱਤੀ ਕਿ ਉਹ ਪੰਜਾਬ ਦੇ ਵਿੱਚ ਜਾਣ ਤੇ ਜਿਹੜੇ ਜ਼ੁਲਮ ਹੋ ਰਹੇ ਆ ਉਹਨਾਂ ਦਾ ਮੁਕਾਬਲਾ ਕਰਨ ਦੇ ਲਈ ਉਹ ਅੱਗੇ ਵਧਣ। ਤੇ ਬਕਾਇਦਾ ਹੁਕਮਨਾਮੇ ਉਸ ਨੂੰ ਫੜਾਏ ਗਏ ਤੇ ਕੁਝ ਸਿੰਘ ਵੀ ਜਿਹੜੇ ਹੈਗੇ ਆ ਉਹਦੇ ਨਾਲ ਭੇਜੇ ਗਏ। ਤੇ ਫਿਰ ਬੰਦਾ ਬਹਾਦਰ ਪੰਜਾਬ ਦੇ ਵਿੱਚ ਆਉਂਦਾ ਹੈ। ਉਹ ਸਾਨੂੰ ਪਤਾ ਹੈ ਕਿ ਕਿਵੇਂ ਉਸ ਨੇ 1710 ਤੋਂ ਲੈ ਕੇ 1715 ਤੱਕ 5 ਸਾਲ ਇੱਥੇ ਰਾਜ ਕੀਤਾ। ਹਾਲਾਂਕਿ ਉਹਦੇ ਰਾਜ ਕੁਝ ਸਮੇਂ ਦੇ ਲਈ ਖਤਮ ਵੀ ਹੋ ਗਿਆ ਸੀ, ਪਰ ਫਿਰ ਵੀ ਉਹ ਜਿਹੜੇ ਮਿਸ਼ਨ ਤੇ ਭੇਜਿਆ ਗਿਆ, ਉਸ ਮਿਸ਼ਨ ਨੂੰ ਉਸ ਨੇ ਬਕਾਇਦਾ ਪੂਰਾ ਕੀਤਾ। ਇਹ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਦੀਪ ਜਗਾਇਆ, ਮੁਗਲਾਂ ਨੂੰ ਇਹ ਲੱਗਦਾ ਸੀਗਾ ਕਿ ਖਾਲਸਾ ਖਤਮ ਹੋ ਗਿਆ, ਪਰ ਉਹ ਖਾਲਸਾ ਜਿਹੜਾ ਹੈਗਾ ਦਿਨ ਦੁੱਗਣੀ ਰਾਤ ਚੌਗਣੀ ਅੱਗੇ ਤਰੱਕੀ ਕਰਦਾ ਗਿਆ। ਅੱਜ ਸਾਡੇ ਸਾਹਮਣੇ ਹੈ ਕਿ ਦੁਨੀਆ ਦੇ ਲਗਭਗ ਸਾਰੇ ਦੇਸ਼ਾਂ ਦੇ ਵਿੱਚ ਹੀ ਸਾਨੂੰ ਸਿੱਖ ਮਿਲਦੇ ਆ ਤੇ ਬਕਾਇਦਾ ਬਹੁਤ ਉੱਚੀਆਂ ਉੱਚੀਆਂ ਪੋਸਟਾਂ ਤੇ ਵੀ ਲੱਗੇ ਹੋਏ ਆ, ਵੱਡੇ ਵੱਡੇ ਬਿਜ਼ਨਸ ਹੈਗੇ ਆ, ਜਿਹਦੇ ਕਰਕੇ ਸਿੱਖ ਜਿਹੜੇ ਹੈਗੇ ਆ ਉਸ ਖਾਲਸਾ ਦੀ ਸਥਾਪਨਾ ਦੀ ਬਦੌਲਤ ਹੀ ਸਿੱਖਾਂ ਦੀ ਇੱਕ ਵੱਖਰੀ ਆਇਡੈਂਟੀਟੀ ਜਿਹੜੀ ਹੈਗੀ ਆ ਅੱਜ ਦੁਨੀਆ ਨੂੰ ਦੇਖਣ ਨੂੰ ਮਿਲਦੀ ਹੈ। ਤੇ ਇਹਦੇ ਨਾਲ ਹੀ ਸਾਡਾ ਅੱਜ ਦਾ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।